ਠੀਕ ਹੈ ਜੀ।
ਆ ਮੁੰਡਾ ਇੱਕ ਆ ਗਿਆ ਜੀ, ਇਹਦੀਆਂ ਵੀ ਦੋ ਕੁ ਗੱਲਾਂ ਸੁਣਨੀਆਂ ਹਜੇ।
ਸੋ ਹੋਰ ਵੀ ਇੱਥੇ ਭਾਈ ਸਾਹਿਬ ਆ ਰਹੇ ਨੇ, ਜੁੜ ਰਹੇ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕੋਈ ਨਹੀਂ, ਇੱਥੇ ਹੀ ਬੈਠੇ ਰਹੋ, ਆਪਾਂ ਇੱਥੇ ਹੀ ਮਿਲ ਲੈਣਾ ਜੀ। ਹਾਂਜੀ, ਕੀ ਨਾਮ ਹੈ ਜੀ?
ਜਿੰਦਰ ਸਿੰਘ ਜੀ।
ਹਾਂਜੀ ਸਰ, ਹੱਲੂਵਾਲ ਪਿੰਡ ਵਿੱਚ ਅੱਜ ਅਸੀਂ ਪਹੁੰਚੇ ਹਾਂ ਤੇ ਪਿੰਡ ਦੇ ਕਿਵੇਂ ਦੇਖਦੇ ਹੋ ਕਿ ਖੇਡਾਂ ਵੀ ਕਰਾਈਆਂ ਜਾਂਦੀਆਂ ਨੇ, ਪੜ੍ਹਾਈ ਨੂੰ ਲੈ ਕੇ ਪੜ੍ਹਾਈ ਦੀ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਇਹ ਪੜ੍ਹਾਈ, ਸਾਡੇ ਸਕੂਲ ਬਹੁਤ ਵਧੀਆ ਬਣਾਇਆ ਟੀਚਰ ਸਾਡੇ ਮੁੰਡਾ ਨਮੋਲੀਆਂ ਦਾ ਹੈੱਡ ਮਾਸਟਰ ਜੀ, ਬਹੁਤ ਮਿਹਨਤ ਕੀਤੀ ਮੁੰਡੇ ਨੇ, ਵਧੀਆ ਵਧੀਆ ਸਕੂਲ ਬਣਾਇਆ ਸਾਡਾ ਇੱਥੇ ਪ੍ਰਾਇਮਰੀ ਸਕੂਲ ਜਿਹੜਾ ਆ।
ਠੀਕ ਹੈ ਜੀ। ਹਾਂਜੀ।
ਤੇ ਪਹਿਲਾਂ ਤਾਂ ਉਹ ਜਾਣੀ ਕਿ ਉਹਨੂੰ ਖਰਾਬ ਹੀ ਹੋ ਗਿਆ ਸੀ, ਬੰਦ ਹੀ ਹੋਣ ਦੇ ਲੈਵਲ 'ਤੇ ਆ ਗਿਆ ਸੀ, ਤੇ ਹੁਣ ਉਹ ਦੁਹਾ ਕੇ ਨਵੀਂ ਬਿਲਡਿੰਗ ਬਣਾਈ, ਬਹੁਤ ਵਧੀਆ ਬਣਾਈ ਆ।
ਅੱਛਾ ਜੀ। ਤੇ ਕਿੰਨਵੀਂ ਤੱਕ ਸਕੂਲ ਹੈਗਾ ਜੀ?
ਇਹ ਦਸਵੀਂ ਤੱਕ ਹੈ ਜੀ ਸਾਡੇ।
ਦਸਵੀਂ ਤੱਕ ਹੈਗਾ। ਉਸ ਤੋਂ ਬਾਅਦ ਫਿਰ ਬੱਚੇ ਜਾਂ ਤਾਂ ਮਾਲਪੁਰ ਜਾਣਗੇ ਜਾਂ ਹੁਸ਼ਿਆਰਪੁਰ ਫਿਰ ਅੱਗੇ?
ਹਾਂਜੀ, ਜਾਂ ਫਿਰ ਰਾਮਪੁਰ, ਹਾਂ ਰਾਮਪੁਰ ਜਾਂਦੇ ਜਾਂ ਮਾਲਪੁਰ ਜਾਂਦੇ ਸਾਡੇ।
ਰਾਮਪੁਰ। ਅੱਛਾ, ਚਲੋ ਮਾਲਪੁਰ ਦੇ ਵਿੱਚ ਵੀ ਕਾਫੀ ਵੱਡੇ ਕਾਲਜ ਹੈਗੇ ਆ, ਕਾਫੀ ਅੱਛੀ ਪੜ੍ਹਾਈ ਹੁੰਦੀ ਆ।
ਹਾਂਜੀ,
ਤੇ ਇੱਥੋਂ ਕਿੰਨਾ ਕਿੰਨੀਆਂ ਕੁ ਮੱਲਾਂ ਮਾਰੀਆਂ ਪਿੰਡ ਦੇ ਬੱਚਿਆਂ ਨੇ?
ਦੇਖੋ ਇਹ ਮੱਲਾ ਹੁਣ।